ਯੁੱਧ ਨਸ਼ਿਆਂ ਵਿਰੁੱਧ ਦੀ ਵਿੱਢੀ ਮੁਹਿੰਮ ਹੈ punjab sarkar ਵੱਲੋਂ। ਇਹਦੇ ਵਿੱਚ SANGRUR police ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਇੱਕ ਜੇਲ੍ਹ ਸਰਚ ਆਪਰੇਸ਼ਨ ਕੀਤਾ ਸੀ, ਜਿਹਦੇ ਤਹਿਤ ਸਾਨੂੰ ਵੱਡੀ ਮਾਤਰਾ ਦੇ ਵਿੱਚ ਨੌਂ ਮੋਬਾਈਲ ਫੋਨ ਅੰਦਰੋਂ ਬਰਾਮਦ ਹੋਏ। ਬੜੇ ਵੱਡੇ ਖੁਲਾਸੇ ਹੋਏ। ਪਹਿਲਾ ਖੁਲਾਸਾ ਕਿ ਜੇਲ੍ਹ ਦੇ ਵਿੱਚ ਜਿਹੜਾ ਇਹ ਸਮਗਲਿੰਗ ਨੈਟਵਰਕ ਸੀਗਾ, ਕਿ ਕਿਵੇਂ ਸਮਾਨ ਜੇਲ੍ਹ ਦੇ ਅੰਦਰ ਪਹੁੰਚ ਰਿਹਾ ਸੀ, ਕਿ ਇੱਕ ਕਲਾਸ ਚਾਰ EMPLOYEE ਜਿਹੜਾ ਪ੍ਰਸ਼ਾਂਤ ਮਜ਼ੂਮਦਾਰ ਹੈ, ਉਹ ਇਸ ਸਭ ਦਾ ਕਰਤਾ ਧਰਤਾ ਸੀ। ਉਹਦੇ ਨਾਲ ਹੋਰ ਵੀ ਅੰਦਰ ਤਿੰਨ ਕੈਦੀ ਇਨਵੋਲਵ ਸੀਗੇ। ਅਸੀਂ ਉਹਨਾਂ ਸਭ ਤੇ ਵੀ ਕਾਰਵਾਈ ਕੀਤੀ ਹੈ।
ਕਿੰਨੇ ਬੰਦੇ ਫੜੇ ਗਏ ਨੇ, ਕਿੱਥੋਂ ਫੜੇ ਗਏ ਨੇ, ਕੀ ਕੀ ਮਾਲ ਬਰਾਮਦ ਹੋਇਆ?
ਜੀ, ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਵਿੱਢੀ ਮੁਹਿੰਮ ਹੈ punjab sarkar ਵੱਲੋਂ, ਇਹਦੇ ਵਿੱਚ SANGRUR police ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਇਸ ਦੇ ਵਿੱਚ ਅਸੀਂ ਪਿਛਲੇ ਮਹੀਨੇ ਇੱਕ ਜੇਲ੍ਹ ਸਰਚ ਆਪਰੇਸ਼ਨ ਕੀਤਾ ਸੀ ਐਸਪੀਡੀ SANGRUR ਤੇ ਉਹਨਾਂ ਦੀ ਪੂਰੀ ਟੀਮ ਨੇ, ਜਿਹਦੇ ਤਹਿਤ ਸਾਨੂੰ ਵੱਡੀ ਮਾਤਰਾ ਦੇ ਵਿੱਚ ਨੌਂ ਮੋਬਾਈਲ ਫੋਨ ਅੰਦਰੋਂ ਬਰਾਮਦ ਹੋਏ, ਪੰਜਾਹ ਗ੍ਰਾਮ ਅਫੀਮ, ਚਾਰ ਚਾਰਜਰਸ, ਦੋ ਚਾਰ ਮੋਬਾਈਲ ਚਾਰਜਰਸ, ਦੋ ਹੈੱਡਫੋਨਸ ਅਤੇ ਚਾਰ ਸਮਾਰਟ ਵਾਚਸ। ਜਦੋਂ ਅਸੀਂ ਇਸ ਸਾਰੀ ਬਰਾਮਦਗੀ ਦੇ ਬਾਅਦ ਐਫ ਆਈ ਆਰ ਨੰਬਰ ਪਚੱਤਰ ਰਜਿਸਟਰ ਕੀਤੀ police ਸਟੇਸ਼ਨ ਸਿਟੀ ਇੱਕ SANGRUR ਦੇ ਵਿੱਚ, ਜੇਰ ਧਾਰਾ ਸੈਕਸ਼ਨ ਅਠਾਰਾਂ ਐਨ ਡੀ ਪੀ ਐਸ ਅਤੇ ਬਵੰਜਾ ਏ ਪ੍ਰਿਜ਼ਨਸ ਐਕਟ, ਤੇ ਉਸ ਦੀ ਤਫਤੀਸ਼ ਵਿੱਚ ਇਹਨਾਂ ਜਿਨ੍ਹਾਂ ਕੋਲੋਂ ਬਰਾਮਦਗੀਆਂ ਹੋਈਆਂ ਸੀ, ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ। ਇਸ ਚੀਜ਼ ਤੋਂ ਸਾਨੂੰ ਦੋ ਬੜੇ ਵੱਡੇ ਖੁਲਾਸੇ ਹੋਏ। ਪਹਿਲਾ ਖੁਲਾਸਾ ਕਿ ਜੇਲ੍ਹ ਦੇ ਵਿੱਚ ਜਿਹੜਾ ਇਹ ਸਮਗਲਿੰਗ ਨੈਟਵਰਕ ਸੀਗਾ, ਕਿ ਕਿਵੇਂ ਸਮਾਨ ਜੇਲ੍ਹ ਦੇ ਅੰਦਰ ਪਹੁੰਚ ਰਿਹਾ ਸੀ, ਕਿ ਇੱਕ ਕਲਾਸ ਚਾਰ EMPLOYEE ਜਿਹੜਾ ਪ੍ਰਸ਼ਾਂਤ ਮਜ਼ੂਮਦਾਰ ਹੈ, ਉਹ ਇਸ ਸਭ ਦਾ ਕਰਤਾ ਧਰਤਾ ਸੀ। ਉਹਦੇ ਨਾਲ ਹੋਰ ਵੀ ਅੰਦਰ ਤਿੰਨ ਕੈਦੀ ਇਨਵੋਲਵ ਸੀਗੇ। ਅਸੀਂ ਉਹਨਾਂ ਸਭ ਤੇ ਵੀ ਕਾਰਵਾਈ ਕੀਤੀ ਹੈ। ਤੇ ਦੂਸਰੇ ਪਾਸੇ ਸਾਨੂੰ ਇਹ ਪਤਾ ਚੱਲਿਆ ਕਿ ਜਿਹੜਾ ਗੁਰਵਿੰਦਰ ਹੈ, ਗੁਰਵਿੰਦਰ ਸਿੰਘ, ਜੋ ਰਿਹਾਇਸ਼ੀ ਹੈ ਗੁਰਦਾਸਪੁਰ ਦਾ, ਜੋ ਇਸ ਜੇਲ੍ਹ 'ਚ ਬੰਦ ਹੈ, ਉਸ ਦਾ ਨੋਨ ਮਨਪ੍ਰੀਤ ਸਿੰਘ ਕੋਲ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਜਿਹੜਾ ਨਸ਼ਾ ਹੈ ਉਹ ਪ੍ਰੈਜ਼ੈਂਟ ਸੀ, ਮੌਜੂਦ ਸੀ। ਸਾਡੀ ਟੀਮ ਨੇ ਬੈਕਵਰਡ ਲਿੰਕੇਜ ਟਰੇਸ ਕਰਦੇ ਹੋਏ ਜਾ ਕੇ ਜਦੋਂ ਉੱਥੇ ਰੇਡ ਕੀਤੀ, ਉਸ ਨੂੰ ਹਿਰਾਸਤ 'ਚ ਲਿਆ ਤੇ ਉਹਨਾਂ ਨੂੰ ਵੱਡੀ ਗਿਣਤੀ, ਵੱਡੀ ਮਾਤਰਾ ਵਿੱਚ ਰਿਕਵਰ ਹੋਈ ਚਾਰ ਕਿਲੋ ਹੈਰੋਇਨ, ਇੱਕ ਗਲੌਕ ਪਿਸਟਲ, ਸਾਢੇ ਪੰਜ ਲੱਖ ਡਰੱਗ ਮਨੀ ਅਤੇ ਦੋ ਜ਼ਿੰਦਾ ਕਾਰਤੂਸ। ਇਹ ਤਫਤੀਸ਼ ਸਾਡੀ ਹਲੇ ਹੋਰ ਜਾਰੀ ਹੈ ਅੱਗੇ, ਤੇ ਅਸੀਂ ਇਹਦੇ ਵਿੱਚ ਜਿੰਨੇ ਵੀ ਹੋਰ ਵੀ ਫਾਰਵਰਡ ਬੈਕਵਰਡ ਲਿੰਕੇਜ ਹੈ, ਉਹ ਸਾਰਿਆਂ ਦੇ ਉੱਤੇ ਗੌਰ ਨਾਲ ਵਰਕ ਕਰਾਂਗੇ।
ਸਰ, ਪੰਜ ਸਾਢੇ ਪੰਜ ਲੱਖ ਜੋ ਡਰੱਗ ਮਨੀ ਦੱਸ ਰਹੇ ਹੋ, ਇਹ ਅੰਦਰ ਹੀ ਉਹਨੇ ਵੇਚ ਕੇ ਜਿਹੜੇ ਅ, ਕਮਾਇਆ ਗਿਆ ਸੀ ਜਾਂ ਉਹ ਅੱਗੋਂ ਮਾਲ ਮੰਗਾਉਣ ਦੇ ਲਈ ਪੈਸੇ ਰੱਖੇ ਗਏ ਸੀ ਜੀ?
ਜਿਹੜਾ ਜੀ ਇਹ ਪੈਸਾ ਬਰਾਮਦ ਹੋਇਆ ਹੈਗਾ ਅੰਮ੍ਰਿਤਸਰ ਸ਼ਹਿਰ ਚੋਂ, ਇਹ ਵੱਖਰਾ ਹੈਗਾ ਜੀ। ਇਹ ਜੇਲ੍ਹ ਦੇ ਨਾਲ ਇਸ ਦਾ ਨਾਤਾ ਨਹੀਂ ਹੈ। ਇਹ ਤਾਂ ਜਿਹੜਾ ਜੇਲ੍ਹ ਦੇ ਅੰਦਰ ਗੁਰਵਿੰਦਰ ਸਿੰਘ ਬੈਠਾ ਸੀ, ਉਹ ਕਿਵੇਂ ਆਪਣਾ ਨੈਟਵਰਕ ਬਾਹਰ ਚਲਾ ਰਿਹਾ ਸੀਗਾ, ਉਸ ਤੱਕ ਸਾਡਾ police team ਨੇ ਵਰਕਆਊਟ ਕਰਦੇ ਹੋਏ ਪਹੁੰਚੇ ਹੈ। ਤੇ ਇਹ ਕਿਸ ਚੀਜ਼ ਵਾਸਤੇ ਵਰਤਿਆ ਜਾਂਦਾ ਸੀ, ਕੀ ਇਹ ਹਵਾਲੇ ਦਾ ਪੈਸਾ ਸੀ, ਇਸ ਦੇ ਬਾਰੇ ਵੀ ਅਸੀਂ ਸਾਰੀ ਹੁਣ ਤਫਤੀਸ਼ ਕਰਾਂਗੇ।
ਕਦੋਂ ਕਦੋਂ ਇਹ ਕੰਮ ਕਰਦੇ ਆ ਰਹੇ ਨੇ ਜੀ ਇਹ?
ਇਹ ਤਾਂ ਜੀ ਜ- ਜਿਹੜਾ ਹੁਣ ਸਾਨੂੰ ਹਾਲੇ ਤੱਕ ਪਤਾ ਚੱਲਿਆ ਹੈਗਾ ਕਿ ਇਹਨਾਂ ਕੋਲ ਮੋਬਾਈਲ ਹੋਣ ਦੇ ਕਾਰਨ ਇਹ ਕੁਝ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ। ਮਤਲਬ ਇਹ ਹੁਣ ਨਹੀਂ ਹੈ ਕਿ ਹੁਣੇ ਹਾਲ ਫਿਲਹਾਲ ਸ਼ੁਰੂ ਕੀਤਾ ਹੈ। ਮਤਲਬ ਇਹ ਲੱਗਦਾ ਹੈ ਕਿ ਇਹਨਾਂ ਨੇ ਪਹਿਲਾਂ ਵੀ ਕੋਈ ਖੇਪ ਮੰਗਾਈ ਹੋਏਗੀ ਤੇ ਇਸ ਲਈ ਅਸੀਂ ਸਾਰੇ ਬੈਕਵਰਡ ਲਿੰਕੇजेस ਵਿੱਚ ਵੀ ਜਾਵਾਂਗੇ।
ਸਰ, ਕੋਈ ਗੈਂਗਸਟਰ ਦਾ ਹੱਥ ਵੀ ਹੈ ਵਿੱਚ?
ਨਹੀਂ ਜੀ, ਇਹ ਜਿਹੜੇ ਸਾਡੇ ਅ, SANGRUR ਜੇ*ਲ ਵਿੱਚੋਂ ਜਿਹੜੇ ਦੋਸ਼ੀ ਫੜੇ ਗਏ ਨੇ, ਉਹਨਾਂ ਚੋਂ ਕੁਝ ਹਾਈ ਰਿਸਕ ਪ੍ਰਿਜ਼ਨਰ ਜ਼ਰੂਰ ਨੇ, ਬਟ ਹਲੇ ਕੋਈ ਇਹੋ ਜਿਹਾ ਐਂਗਲ ਸਾਹਮਣੇ ਨਹੀਂ ਆਇਆ।
ਕਿੰਨੀ ਕਿੰਨੀ ਉਮਰ ਦੇ ਨੇ ਨੌਜਵਾਨ?
ਜੀ, ਇਹ ਪ੍ਰੈਸ ਨੋਟ ਵਿੱਚ ਜਿਵੇਂ ਤੁਹਾਨੂੰ ਦੱਸਿਆ ਹੈਗਾ, ਅਸੀਂ ਸਤਾਈ ਤਰੀਕ ਨੂੰ ਐਫ ਆਈ ਆਰ ਦਿੱਤੀ ਤੇ ਉਸ ਦੇ ਬਾਅਦ ਅਰੈਸਟ ਪਾਈ ਹੈ।
ਨੌਜਵਾਨਾਂ ਦੀ ਉਮਰ ਦੀ ਗੱਲ ਕਰੀਏ ਤਾਂ ਕਿੰਨੀ?
ਇਹ ਤਕਰੀਬਨ ਜੀ ਜਿਹੜਾ ਤਾਂ ਇਹ ਮਨਪ੍ਰੀਤ ਹੈਗਾ, ਇਹ ਚੌਵੀ ਕੁ ਸਾਲ ਦੇ ਲਗਭਗ ਇਹਦੀ ਉਮਰ ਹੈ ਤੇ ਜਿਹੜਾ ਅ, ਗੁਰਵਿੰਦਰ ਹੈਗਾ, ਇਸ ਦੀ ਅ, ਲਗਭਗ ਤੀਹ ਸਾਲ ਦੀ ਉਮਰ ਹੈ। ਬਾਕੀ ਤੁਹਾਨੂੰ ਪ੍ਰੈਸ ਨੋਟ ਪਤਾ ਚੱਲ ਜਾਏਗਾ ਕਿ ਬਾਕੀ ਬਾਕੀ ਜਿੰਨੇ ਅੱਠ ਦੋਸ਼ੀ ਪਲੱਸ ਹੋਰ ਦੋਸ਼ੀ ਵੀ ਨਾਮਜ਼ਦ ਹੋਏ ਆ, ਉਹਨਾਂ ਦੀ ਕੀ ਕੀ ਹੈ ਡਿਟੇਲ।
ਸਰ, ਜਿਹੜਾ ਜੇਲ੍ਹ ਚ ਆਇਆ ਹੋਵੇ ਵੀ ਜੇਲ੍ਹ ਵਿੱਚ ਇੰਨਾ ਕੁਆਂਟੀਟੀ ਪਹੁੰਚੀ ਕਿਵੇਂ?
ਜੇਲ੍ਹ 'ਚ ਨਹੀਂ ਪਹੁੰਚੀ ਜੀ।
ਨਹੀਂ ਜੀ, ਇਹ ਅੰਮ੍ਰਿਤਸਰ ਤੋਂ ਹੋਈ ਹੈਗੀ ਜਿਹੜੀ ਬਰਾਮਦਗੀ ਹੈ। ਜਿਹੜੀ ਪੰਜਾਹ ਗ੍ਰਾਮ ਅਫੀਮ ਤੇ ਹੋਰ ਟੈਕਨੀਕਲ ਡਿਵਾਈਸਿਸ ਸੀਗੀਆਂ ਜੇਲ੍ਹ ਚੋਂ ਜੋ ਬਰਾਮਦ ਹੋਈਆਂ ਸੀ, ਉਸ ਦੇ ਵਿੱਚ ਕਲਾਸ ਚਾਰ EMPLOYEE ਦੀ ਸ਼ਮੂਲੀਅਤ ਸੀ।
ਕੱਲਾ ਕਲਾਸ ਫੋਰਥ ਹੀ ਹੈ ਜੀ ਜਾਂ ਕੋਈ ਹੋਰ ਵੀ ਇਨਵੋਲਵਮੈਂਟ?
ਸਰ, ਜਿਹੜੀ ਚਾਰ ਕਿਲੋ ਕਿਲੋ ਜਿਹੜੀ ਹੈਰੋਇਨ ਫੜੀ ਗਈ ਹੈ, ਇਹਦੀ ਭਾਰਤੀ ਬਾਜ਼ਾਰ ਦੀ ਕੀਮਤ ਕੀ ਹੈ ਜੀ?
ਜੀ, ਇਸ ਦੀ ਕੀਮਤ ਬਾਰੇ ਸਾਨੂੰ ਜਾਣਕਾਰੀ ਨਹੀਂ ਹੈ।
ਸਰ,
ਸਰ, ਜਿਹੜੀ ਹੈਰੋਇਨ ਦੀ ਗੱਲ ਕਰ ਰਹੇ ਹਾਂ, ਜਿਹੜਾ ਵ- ਜੇਲ੍ਹ ਦੇ ਵਿੱਚ ਬੈਠਾ ਸੀਗਾ, ਉਹ ਕਿਸ ਤਰੀਕੇ ਨਾਲ ਨੈਕਸਸ ਚਲਾ ਰਿਹਾ ਸੀ? ਪੰਜਾਬ 'ਚ ਚਲਾ ਰਿਹਾ ਸੀਗਾ ਜਾਂ ਦੂਜੀ ਸਟੇਟਾਂ ਨਾਲ ਕੰਟੈਕਟ ਸੀਗਾ, ਜਾਂ ਜਿਹੜਾ ਉਹਦੇ ਕਹੇ ਤੇ ਫੜਿਆ ਗਿਆ, ਜਾਂ ਉਰੇ ਵੀ ਉਹ ਸਪਲਾਈ ਲਈ ਪਹਿਲਾਂ ਵੀ ਕਦੇ ਮੰਗਵਾਇਆ ਉਸਨੇ?
ਜੀ, ਜਿੰਨੀ ਹਲੇ ਤੱਕ ਦੀ ਮੁੱਢਲੀ ਤਫਤੀਸ਼ ਦੇ ਵਿੱਚ ਤਾਂ ਕੋਈ ਐਜਾ ਲਿੰਕੇਜ ਨਹੀਂ ਆਇਆ ਜਿਸ ਨਾਲ ਪਤਾ ਚੱਲਦਾ ਹੈ ਕਿ ਉਹ ਇਸ ਜੇਲ੍ਹ ਤੱਕ ਜਾਂ ਕੋਈ ਸਪਲਾਈ ਕਰ ਰਿਹਾ, ਕਿਉਂਕਿ ਇਹਨਾਂ ਸਭ ਦੇ ਕੋਲੇ ਮੋਬਾਈਲ ਫੋਨ ਸੀ ਤੇ ਅਸੀਂ ਇਸ ਦੇ ਬਾਰੇ ਪੁੱਛਗਿੱਛ ਕੀਤੀ ਕਿ ਤੁਸੀਂ ਇਸ ਨੂੰ ਕਿਸ ਚੀਜ਼ ਵਾਸਤੇ ਵਰਤ ਰਹੇ ਸੀ, ਤਾਂ ਸਾਨੂੰ ਪਿੱਛੇ ਦੀ ਬੈਕਵਰਡ ਲਿੰਕੇਜ ਬਾਰੇ ਪਤਾ ਚੱਲਿਆ। ਇਹਨਾਂ ਦਾ ਟੈਕਨੀਕਲ ਐਨਾਲਿਸਿਸ ਵੀ ਕੀਤਾ ਜਾਏਗਾ ਤਾਂ ਕਿ ਹੋਰ ਵੀ ਇਹਨਾਂ ਦੇ ਕੋਲ ਕੀ ਡਿਟੇਲ ਸੀ, ਉਸ ਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲ ਸਕੇ।
ਸਰ, ਜੇਲ੍ਹ ਦਾ ਕੱਲਾ ਫੋਰਥ ਕਲਾਸ ਹੀ?
ਉਹ ਕਿਹੜੇ ਕੇਸਾਂ ਦੇ ਵਿੱਚ ਅੰਦਰ ਹੈ ਸਰ, ਜਿਹੜਾ ਬੰਦਾ ਮਿਡੋਕਰ ਹੈ, ਵਿੱਚ ਜੇਲ੍ਹ 'ਚ ਬੈਠਾ ਜਿਹੜਾ ਕਰ ਰਿਹਾ ਸੀਗਾ?
ਇਹਨਾਂ ਕੋਲ ਜੀ ਹੋਰ ਵੀ ਇਹਨਾਂ ਦੇ ਉੱਪਰ ਕਾਫੀ ਕੇਸਿਸ ਨੇ, ਸਾਰੇ ਜਿੰਨੇ ਵੀ ਦੋਸ਼ੀ ਨੇ।
ਇਹ ਕੱਲਾ ਫੋਰਥ ਕਲਾਸ ਇਨਵੋਲਵ ਸੀ ਜਾਂ ਕੋਈ ਜੇਲ੍ਹ ਦਾ ਸਟਾਫ ਦਾ ਮੈਂਬਰ ਹੋਰ ਵੀ ਕੋਈ ਇਨਵੋਲਵ ਸੀ ਇਹਦੇ ਵਿੱਚ? ਕਿਉਂਕਿ ਕੱਲੇ ਫੋਰਥ ਕਲਾਸ ਦੇ ਨਾਲ ਐਡਾ ਵੱਡਾ ਸਟੈਪ।
ਇੱਕ ਇੱਕ ਫੋਰਥ ਕਲਾਸ ਦਾ ਜਿਹੜਾ ਮੁਲਾਜ਼ਮ ਹੈ ਜੀ ਤੇ ਉਸ ਨਾਲ ਜਿਹੜੇ ਜੇਲ੍ਹ ਦੇ ਵਿੱਚ ਕੈਦੀ ਕੰਮ ਕਰਦੇ ਨੇ, ਉਹ ਵੀ ਇਨਵੋਲਵ ਸੀਗੇ।
ਸਰ, ਮਨਪ੍ਰੀਤ ਸਿੰਘ ਮਨੀ ਹੈ ਜਿਹੜਾ, ਇਹਦੇ ਬਾਰੋਂ ਕੋਈ ਪੁਰਾਣਾ ਇਹਦਾ ਟਰੈਕ ਰਿਕਾਰਡ ਵੀ ਨਿਕਲਿਆ?
ਕੋਈ
ਜੀ, ਇਸ ਤੇ ਪਹਿਲਾਂ ਵੀ ਇੱਕ ਹੀਨੀਅਸ crime ਦਾ ਮੁਕੱਦਮਾ ਦਰਜ ਹੈਗਾ ਤੇ ਇਹ ਉਸ ਦੇ ਵਿੱਚ ਬੇਲ ਤੇ ਆਇਆ ਹੋਇਆ ਸੀ।
ਇਹ ਜਿਹੜੇ ਕੈਦੀ ਸੀ ਜੀ, ਪਹਿਲਾਂ ਕਿਹੜੇ ਕੇਸ ਦੇ ਵਿ- ਵਿੱਚ ਅੰਦਰ ਸੀਗੇ ਜੀ ਇਹ?
ਜੀ, ਇਹ ਵੱਖੋ ਵੱਖ ਕੈਟਾਗਰੀ ਦੇ ਕੇਸਿਸ ਵਿੱਚ ਸਾਰੇ ਅ, ਅੰਦਰ ਬੰਦ ਨੇ। ਕਿਸੇ ਤੇ ਕੋਈ ਹੀਨੀਅਸ crime ਦਾ ਵੀ ਹੈ ਤੇ ਕਿਸੇ ਤੇ ਕੋਈ ਵੱਖ-ਵੱਖ ਧਾਰਾਂ ਦੇ ਹੇਠਾਂ ਕੇਸ ਦਰਜ ਨੇ।
ਸਰ, ਜੇਲ੍ਹ ਦੇ ਵਿੱਚੋਂ ਇੰਨਾ ਚੱਲ ਰਿਹਾ ਸੀ ਇਹ ਤੇ ਜੇਲ੍ਹ ਪ੍ਰਸ਼ਾਸਨ ਦਾ ਕੋਈ ਅਧਿਕਾਰੀ, ਉਹਨਾਂ ਦੀ ਕੋਈ ਲਾਪਰਵਾਹੀ ਨਹੀਂ ਸਾਹਮਣੇ ਆਈ?
ਜੀ, ਇਹਨਾਂ ਨੇ ਬਹੁਤ ਅ, ਚਲਾਕੀ ਨਾਲ ਜਿਹੜੀ ਇਹ ਇਹਨਾਂ ਕੋਲ ਇਹ ਖੇਪ ਆਈ ਸੀਗੀ, ਇਹਨੂੰ ਲੁਕਾਇਆ ਹੋਇਆ ਸੀਗਾ। ਬੜੀ ਐਫਰਟ ਨਾਲ ਇਸ ਸਭ ਨੂੰ ਲੋਕੇਟ ਕੀਤਾ ਗਿਆ, ਬੜੀ ਥੋਰੋਲੀ ਸਰਚ ਕੀਤੀ ਗਈ। ਪਹਿਲਾਂ ਵੀ ਜਦੋਂ ਸਰਚ ਕੀਤੀ ਗਈ ਹੈ ਤਾਂ ਉਹ ਬਰਾਮਦ ਨਹੀਂ ਹੋ ਪਾਇਆ ਸੀ।
ਮਤਲਬ ਮੈਂ ਇਹ ਨਹੀਂ ਕਹਾਂਗਾ ਕਿ ਜੇਲ੍ਹ ਵਾਲਿਆਂ ਨੇ ਜਾਣਬੁੱਝ ਕੇ ਕੋਈ ਗਲਤੀ ਕੀਤੀ ਹੋਏ, ਨਾ ਕੀਤੀ ਹੋਏ। ਇਹਦੇ ਵਿੱਚ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤਾਂ ਅਸੀਂ ਇਹ ਬਰਾਮਦਗੀ ਕਰਵਾ ਸਕੇ।
ਸਰ, ਮਨਪ੍ਰੀਤ ਸਿੰਘ ਪਹਿਲਾਂ ਕੀ ਕੰਮ ਕਰਦਾ ਸੀ?
ਜੀ, ਹੁਣੇ ਤਾਂ ਇਹ ਜੇਲ੍ਹ ਤੋਂ ਹੀ ਥੋੜੀ ਦੇਰ ਪਹਿਲਾਂ ਹੀ ਬੇਲ ਤੇ ਆਇਆ ਹੈਗਾ ਤੇ ਹੁਣੇ ਹੈਗਾ ਇਹ ਕੋਈ ਕੰਮ ਨਹੀਂ ਅੰਡਰਟੇਕ ਕਰ ਰਿਹਾ ਸੀਗਾ।
ਸਰ, ਜਿਹੜਾ ਪ੍ਰਸ਼ਾਂਤ ਮਜੂਮਦਾਰ ਹੈ, ਜਿਹੜਾ ਸੰਗਰੂਰ ਦਾ ਦੱਸਿਆ ਜਾ ਰਿਹਾ ਹੈ, ਕਿ ਸੰਗਰੂਰ ਤੋਂ ਵੀ ਕੋਈ ਮਦਦ ਬਾਹਰੋਂ ਮਿਲ ਰਹੀ ਸੀ ਇਸ ਵਿਅਕਤੀ ਰਾਹੀਂ?
ਹਾਂਜੀ, ਬਿਲਕੁਲ। ਇਸ ਦੇ ਵਿੱਚ ਜਿਹੜਾ ਇਹਨਾਂ ਨੂੰ ਮੋਬਾਈਲ ਖਰੀਦ ਕੇ ਦੇ ਰਹੇ ਸੀ, ਕੋਈ ਦੋਸ਼ੀ ਦਾ ਹੀ ਫੈਮਿਲੀ ਮੈਂਬਰ ਸੀ ਜੋ ਇਹਨਾਂ ਨੂੰ ਸਮਾਨ ਲਿਆ ਕੇ ਦਿੰਦਾ ਸੀ, ਜੋ ਇਹ ਅੰਦਰ ਦੇ ਰਹੇ ਸੀ।
ਕੀ ਉਹਨੂੰ ਵੀ ਨਾਮਜ਼ਦ ਕੀਤਾ ਗਿਆ ਜੀ?
ਬਿਲਕੁਲ ਜੀ, ਕੀਤਾ ਵੀ ਗਿਆ ਤੇ ਹਿਰਾਸਤ 'ਚ ਵੀ ਲਿੱਤਾ ਜਾਏਗਾ। ਕਿਉਂਕਿ ਕੋਈ ਲੇਡੀ ਦਾ ਰੋਲ ਸੀ, ਇਸ ਲਈ ਉਹਨਾਂ ਦੇ ਬਾਰੇ ਡਿਟੇਲ ਨਹੀਂ ਅਸੀਂ ਦੱਸੀ।
ਠੀਕ ਹੈ ਸਰ।
ਜਿਹੜਾ ਕਿਹਾ ਜਾ ਰਿਹਾ ਸਰ, ਜਿਵੇਂ ਕਿ ਰੰਗ ਕਰਕੇ ਜਿਹੜੀ ਵੱਡੇ ਪੱਧਰ ਤੇ ਹੈਰੋਇਨ ਆਉਂਦੀ ਹੈ, ਕਿ ਲੱਗਦਾ ਕਿ ਹੁਣ ਜਿਹੜਾ ਜਿਵੇਂ ਤੁਸੀਂ ਦੱਸਿਆ ਕਿ ਵੱਡੇ ਜਿਹੜੇ ਮਗਰਮੱਛ ਨੇ ਉਹਨਾਂ ਤੇ ਹੱਥ ਪੈ ਗਿਆ ਹੈਗਾ?
ਜੀ ਬਿਲਕੁਲ, ਇਹ ਇਸ ਚੀਜ਼ ਦਾ ਸਬੂਤ ਹੈ ਕਿ ਅਸੀਂ ਵੱਡੇ ਮਗਰਮੱਛਾਂ ਤੱਕ ਵੀ ਜਾ ਰਹੇ ਨੇ ਜਾ ਰਹੇ ਹਾਂ। ਇਹ ਕੀ ਹੈਰੋਇਨ ਕਿੱਥੋਂ ਮੰਗਾ ਰਹੇ ਸੀ, ਕੀ ਅੱਗੇ ਲਿੰਕ ਹੈ, ਉਸ ਦੇ ਬਾਰੇ ਵੀ ਅਸੀਂ ਪੂਰੀ ਪ੍ਰੋਪਰਲੀ ਪੜਤਾਲ ਕਰਾਂਗੇ।
ਸਰ, ਪਿਸਟਲ ਉਰੋਂ ਦਾ ਮੇਡ ਹੈ ਜੀ, ਕਿੱਥੋਂ ਦਾ ਮੇਡ ਜਾਂ?
ਨਹੀਂ ਜੀ, ਗਲੌਕ ਪਿਸਟਲ ਹੈਗਾ, ਇਹ ਫੋਰਨ ਬੇਸਡ ਕੰਪਨੀ ਦਾ ਹੀ ਮੈਨੂਫੈਕਚਰਡ ਹੁੰਦਾ ਹੈ ਤੇ ਇਹ ਇਹ ਕਿੱਥੋਂ ਬਰਾਮਦ ਕੀਤਾ, ਕਿਸ ਹਿਸਾਬ ਨਾਲ ਇਹਨਾਂ ਕੋਲ ਆਇਆ, ਉਸ ਦੀ ਵੀ ਅਸੀਂ ਤਫਤੀਸ਼ ਹੁਣੇ ਕਰ ਰਹੇ ਹਾਂ।
ਸਰ, ਇਹ ਕੋਈ ਜਾਣਕਾਰੀ ਮਿਲੀ ਹੈ ਕਿ ਇਹ ਜਿਹੜੀ ਹੈਰੋਇਨ ਹੈ, ਇਹਨੂੰ ਕਿੱਥੇ ਵੰਡਿਆ ਜਾਣਾ ਸੀ ਇਹਨਾਂ ਨੂੰ?
ਜੀ, ਮੁੱਢਲੀ ਤਫਤੀਸ਼ ਵਿੱਚ ਤਾਂ ਇਹੀ ਪਤਾ ਚੱਲਦਾ ਹੈਗਾ ਕਿ ਇਹਨਾਂ ਨੇ ਜਿਸ ਅੰਮ੍ਰਿਤਸਰ ਵਿੱਚ ਜਿੱਥੋਂ ਬਰਾਮਦਗੀ ਹੋਈ ਹੈ, ਉੱਥੇ ਲੋਕਲ ਏਰੀਆ ਦੇ ਜਿਹੜੀ ਨੇੜੇ ਵਾਲੇ ਡਿਸਟ੍ਰਿਕਟਸ ਨੇ, ਉੱਥੇ ਤੱਕ ਇਹਨਾਂ ਦਾ ਨੈਟਵਰਕ ਹੋਣਾ ਸੀ, ਜਿਸ ਦੇ ਬਾਰੇ ਅਸੀਂ ਹੁਣ ਤਫਤੀਸ਼ ਕਰ ਰਹੇ ਹਾਂ।
ਠੀਕ ਹੈ ਸਰ, ਓਕੇ, thank you.
Sir, ਕੋਈ।